Audio Jungle.
Jalandhar ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਛਠ ਪੂਜਾ ਨੂੰ ਲੈ ਕੇ ਜਲੰਧਰ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਵਿੱਚ ਛਠ ਪੂਜਾ ਦੀ ਆੜ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਤੇ ਗਲਤ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਇਸ ਨੂੰ ਰੋਕਣ ਦੇ ਲਈ ਜਲੰਧਰ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਯੂਪੀ ਤੋਂ ਕੱਢੇ ਹੋਏ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਛਠ ਪੂਜਾ ਵਰਗੇ ਤਿਉਹਾਰਾਂ ਦੇ ਉੱਪਰ ਹੁੱਲੜਬਾਜ਼ੀ ਤੇ ਗੰਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੇ ਰੋਕ ਲਾਉਣੀ ਜ਼ਰੂਰੀ ਹੈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਕਿਸੇ ਦੇ ਤਿਉਹਾਰ ਦਾ ਵਿਰੋਧ ਨਹੀਂ ਕਰਦੇ, ਪਰ ਤਿਉਹਾਰ ਦੀ ਆੜ ਦੇ ਵਿੱਚ ਮਾਹੌਲ ਖਰਾਬ ਕਰਨਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਗੱਲ ਦਾ ਨਾ ਮੁੱਢ ਜਿਹੜਾ ਉਹ ਪਤਾ ਲੱਗ ਜਾਵੇ ਕੀ ਹੈਗਾ। ਹਾਂਜੀ। ਅ, ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਹੈ ਜੀ। ਅਸੀਂ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਆ। ਸਾਡੀ ਜਿਹੜੀ ਮੇਨ ਮੰਗ ਹੈਗੀ ਹੈ ਕਿ ਜਿੱਦਾਂ ਹੁਣ ਦਿਨ ਤਿਉਹਾਰਾਂ ਦੇ ਅ, ਦਿਨ ਚੱਲ ਰਹੇ ਹੈਗੇ ਆ, ਇਹਨਾਂ ਦਿਨਾਂ ਦੇ ਵਿੱਚ ਇੱਕ ਐਸਾ ਤਿਉਹਾਰ ਵੀ ਆਉਂਦਾ ਹੈ ਜਿਹੜਾ ਜ਼ਿਆਦਾਤਰ ਪ੍ਰਵਾਸੀ ਮਨਾਉਂਦੇ ਆ, ਉਹ ਹੈਗਾ ਛੱਟ ਪੂਜਾ ਵਾਲਾ। ਜਿਹੜੀ ਛੱਟ ਪੂਜਾ ਇੱਥੇ ਮਨਾਈ ਜਾਂਦੀ ਹੈ ਨਾ, ਉਸ ਨੂੰ ਪੂਜਾ ਦੀ ਅ, ਸ਼ਕਲ ਦੇਣ ਦੀ ਬਜਾਏ ਇੱਕ ਹੂੜਮਤ ਦੀ ਸ਼ਕਲ ਦਿੱਤੀ ਜਾਂਦੀ ਹੈ। ਤੇ ਅਸੀਂ ਜਾਣਦੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਲਈ ਲੈ ਕੇ ਬਾਰ-ਬਾਰ ਆਪਣੀ ਮੈਮੋਰੈਂਡਮ ਦੇ ਜ਼ਰੀਏ ਜਾਂ ਗੱਲਾਂ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਦਿਨ ਤਿਉਹਾਰ ਹੁੰਦੇ ਆ, ਇਹਨਾਂ ਨੂੰ ਦਿਨ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ। ਇਹਨਾਂ ਦੇ ਵਿੱਚ ਜਿਸ ਤਰੀਕੇ ਦੇ ਆਪੱਤੀਜਨਕ ਹਾਲਾਤ ਬਣਾਏ ਜਾਂਦੇ ਆ ਜਾਂ ਜਿਸ ਤਰੀਕੇ ਦੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਅੱਖਾਂ ਨਾ ਬੰਦ ਕਰੇ, ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਯਤਨ ਕਰੇ ਤੇ ਜਿਹੜੇ ਇਹਦੇ ਸੁਹਿਰਦ ਯਤਨ ਕੀਤੇ ਜਾਣ। ਉਹਦੇ ਕਰਕੇ ਅਸੀਂ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਦੇਣ ਆਏ, ਜਿਹੜਾ ਸੀਐਮ ਨੂੰ ਸੰਬੋਧਨ ਹੋ ਕੇ ਲਿਖਿਆ ਹੋਇਆ। ਪੰਜਾਬ ਦੇ ਸੀਐਮ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਤਿਉਹਾਰ ਆਉਂਦਾ ਆ, ਇਸ ਤਿਉਹਾਰ ਦੇ ਦੌਰਾਨ ਜਿਹੜੇ ਪ੍ਰਵਾਸੀ ਲੋਕ ਨੇ ਉਹ ਵੱਡੀ ਵੱਡੀ ਗੱਡੀਆਂ, ਟੈਂਪੂ, ਟਰੱਕਾਂ ਦੇ ਉੱਤੇ ਸਾਊਂਡ, ਡੀਜੇ ਵਗੈਰਾ ਲੱਦ ਲੈਂਦੇ ਆ, ਬਿਨਾਂ ਕਿਸੇ ਸੇਫਟੀ ਦਾ ਧਿਆਨ ਰੱਖੇ, ਬਿਨਾਂ ਕਿਸੇ ਅ, ਉਸ ਚੀਜ਼ ਦਾ ਪ੍ਰੋਪਰ ਇੱਕ ਹੱਲ ਕਰਕੇ ਨਾ ਕੀਤਾ ਜਾਣ ਕਰਕੇ ਅਸੀਂ ਇਸ ਦੇ ਲਈ ਚਿੰਤਾਜਨਕ ਬੰਦੇ ਜਿਹੜੇ ਆ ਉੱਥੇ ਸਾਰੇ ਪਹੁੰਚੇ ਆ। ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਵੀ ਇਦਾਂ ਦਾ ਕੋਈ ਅਗਰ ਪ੍ਰੋਗਰਾਮ ਮਨਾਉਣਾ, ਉਹਨੂੰ ਨਿਰੋਲ ਧਾਰਮਿਕ ਰੂਪ 'ਚ ਹੀ ਮਨਾਇਆ ਜਾਵੇ ਤੇ ਇਸ ਦੌਰਾਨ ਜਿਹੜੀ ਹੁੱਲੜਬਾਜੀ ਲੜਕਿਆਂ ਵੱਲੋਂ, ਜਿਹੜੇ ਉਹਨਾਂ ਦੇ ਪ੍ਰਵਾਸੀਆਂ ਦੇ ਮੁੰਡੇ ਜਿਹੜੇ ਇੱਥੇ ਪੰਜਾਬ 'ਚ ਰਹਿ ਰਹੇ ਨੇ, ਬਿਨਾਂ ਕਿਸੇ ਵਜ੍ਹਾ ਦੇ ਰਹਿ ਰਹੇ ਨੇ, ਜਿਨ੍ਹਾਂ ਨੂੰ ਕੰਮਕਾਰ ਹੈਗੇ ਨੇ, ਉਹ ਇਦਾਂ ਦੇ ਹੁੱਲੜਬਾਜ਼ੀਆਂ ਨਹੀਂ ਕਰਦੇ, ਬਟ ਜਿਹੜੇ ਇੱਥੇ ਅਵੈਧ ਰੂਪ 'ਚ ਆਏ ਹੋਏ ਨੇ ਜਾਂ ਯੋਗੀ ਨੇ ਉੱਥੋਂ ਦੀ ਧੱਕੇ ਮਾਰ ਕੇ ਜਿਹੜੇ ਕੱਢ ਦਿੱਤੇ ਹੋਏ ਨੇ, ਉਹ ਪੰਜਾਬ 'ਚ ਆ ਕੇ ਇੱਥੇ ਗੁੰਡਾਗਰਦੀ ਖਿਲਾਰਦੇ ਨੇ। ਉਹਨਾਂ ਨੂੰ ਨੱਥ ਪਾਉਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਹਾਂ ਕਿ ਉਹ ਉਹਨਾਂ ਨੂੰ ਨੱਥ ਪਾਵੇ ਤਾਂ ਜੋ ਇੱਥੇ ਪੰਜਾਬ ਦਾ ਮਾਹੌਲ ਜਿਹੜਾ ਨਾ ਖਰਾਬ ਹੋਵੇ। ਤੁਸੀਂ ਦੇਖਿਆ ਹੋਣਾ ਤੁਸੀਂ ਦੇਖਿਆ ਹੋਣਾ ਕਿ ਕੱਲ ਜਲੰਧਰ ਸਟੇਸ਼ਨ ਦੇ ਉੱਤੇ ਹੀ ਜਿਹੜੀ ਛੱਟ ਪੂਜਾ ਨੂੰ ਲੈ ਕੇ ਅ, ਪ੍ਰਵਾਸੀਆਂ ਦੀ ਆਵਾਜਾਈ ਹੋ ਰਹੀ ਸੀ, ਉਹਨਾਂ ਦੌਰਾਨ ਉਹਨਾਂ ਨੇ ਸਟੇਸ਼ਨ ਦੇ ਉੱਤੇ ਟ੍ਰੇਨ ਦੇ ਹਮਲਾ ਕਰ ਦਿੱਤਾ, ਟ੍ਰੇਨ ਦੇ ਸ਼ੀਸ਼ੇ ਭੰਨੇ। ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਸੀਗਾ, ਪ੍ਰਸ਼ਾਸਨ ਨੇ ਉਹਦੀਆਂ ਵੀਡੀਓ ਵੀ ਬਣਾਈਆਂ, ਇੱਕ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਆ। ਇਹੋ ਜਿਹੇ ਬੰਦੇ ਜਿਹੜੇ ਨੇ ਇਦਾਂ ਦਾ ਪੰਜਾਬ ਨੂੰ ਨੁਕਸਾਨ ਪਹੁੰਚਾ ਕੇ ਇੱਧਰੋਂ ਦੀ ਰਫਾ ਚੱਕ ਰਫਾ ਅ, ਰਫਾ ਦਫਾ ਹੋ ਜਾਂਦੇ ਆ। ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇੱਥੇ ਪਹੁੰਚੇ ਆ।
ਹੁੱਲੜਬਾਜ਼ੀ ਕਿਸ ਤਰੀਕੇ ਦੀ ਹੁੰਦੀ? ਤੁਸੀਂ ਕਹਿ ਰਹੇ ਹੁੱਲੜਬਾਜ਼ੀ।
ਇਹ ਹੁੱਲੜਬਾਜ਼ੀ ਹੋਈ, ਤੁਸੀਂ ਦੇਖੋ ਉਹਨਾਂ ਨੇ
ਨਹੀਂ, ਪੂਜਾ ਦੌਰਾਨ ਛਠ ਪੂਜਾ ਕਰਦੇ ਆ, ਸ਼ਾ- ਉਹ ਪੂਜਾ ਕਰਦੇ ਆ, ਆਪਣੇ ਰੱਬ ਤੇ ਹੁੰਦੇ, ਰੱਬ ਦਾ ਨਾਮ ਤੇ ਹੁੰਦੇ, ਉਹ 'ਚ ਹੁੱਲੜਬਾਜ਼ੀ ਕਿਸ ਤਰੀਕੇ ਦੀ ਹੋਈ?
ਹਾਂ ਇਹ ਬਿਲਕੁਲ, ਜਿਹੜਾ ਰੱਬ ਦਾ ਨਾਮ ਧਿਆਉਣ ਦੀ ਗੱਲ ਹੈ, ਜੇ ਤਾਂ ਰੱਬ ਦਾ ਨਾਮ ਧਿਆਉਣ ਫਿਰ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਟ੍ਰੈਡੀਸ਼ਨ ਦਾ ਹਿੱਸਾ ਹੈ, ਇੱਕ ਕਲਚਰ ਦਾ ਹਿੱਸਾ ਆ, ਨਾ ਕਿ ਉਹ ਰੱਬ ਦਾ ਨਾਮ ਧਿਆਉਣ। ਉਹ ਮੈਂ ਤੁਹਾਨੂੰ ਵੀਡੀਓ ਪ੍ਰੂਫ ਦਊਂਗਾ ਨਾਲ, ਤੁਸੀਂ ਲਗਾ ਦਿਓ। ਉਹ ਆਪਣੇ ਇਹਨਾਂ ਦਿਨਾਂ ਦੇ ਵਿੱਚ ਡੀਜੇ ਦੇ ਉੱਤੇ ਅਸ਼ਲੀਲ ਗਾਣੇ ਲਾਉਂਦੇ ਆ, ਵੈਸ਼ਿਆਂ ਵਾਲੇ ਆ ਕੇ ਵੈਸ਼ਿਆਂ ਨਾਲ ਨਚਾਉਂਦੇ ਆ। ਮੈਂ ਤੁਹਾਨੂੰ ਪ੍ਰੂਫ ਦਊਂਗਾ। ਤੇ ਜਦੋਂ ਸਾਡੇ ਲੋਕ ਟ੍ਰੈਫਿਕ 'ਚ ਉਹਨਾਂ ਦੇ ਨਾਲ ਫਸੇ ਹੁੰਦੇ ਆ, ਕਿਉਂਕਿ ਬਿਆਸ ਦਰਿਆ ਤੱਕ ਉਹ ਜਾਂਦੇ ਆ ਤੇ ਉਧਰ ਸਤਲਾ ਸਤਲੁਜ ਵੱਲ ਨੂੰ ਜਾਂਦੇ ਆ ਤੇ ਰਸਤੇ 'ਚ ਸਾਰਾ ਜਾਮ ਹੋਇਆ ਹੁੰਦਾ। ਪੰਜਾਬੀ ਲੋਕ ਵੀ ਆਪਣੇ ਪਰਿਵਾਰ ਦੇ ਨਾਲ ਉਹਨਾਂ ਗੱਡੀਆਂ ਦੇ ਵਿੱਚ ਉੱਥੇ ਰਸਤੇ 'ਚੋਂ ਲੰਘ ਰਹੇ ਹੁੰਦੇ ਆ ਤੇ ਉਹਨਾਂ ਦੀ ਗੱਡੀਆਂ ਉੱਥੇ ਰੁਕ ਜਾਂਦੀਆਂ ਆ। ਉਹਨਾਂ ਗੱਡੀਆਂ ਦੇ ਵਿੱਚ ਉਹ ਦੇਖ ਰਹੇ ਹੁੰਦੇ ਆ ਕਿ ਸਾਡੇ ਧੀਆਂ ਭੈਣਾਂ ਪੁੱਤ ਨਾਲ ਨੇ ਤੇ ਅੱਗੇ ਉਹ ਗੰਦ ਪਾ ਰਹੇ ਨੇ।
ਜਿਹੜੀ ਤੁਸੀਂ ਵੀਡੀਓ ਦੱਸ ਰਹੇ ਹੋ, ਜਲੰਧਰ ਦੀ ਹੈ ਜਾਂ ਬਾਹਰ ਦੀ ਕਿਸੇ ਦੀ?
ਉਹ ਰਸਤਿਆਂ ਦੀ ਵੀਡੀਓ ਨੇ, ਪੰਜਾਬ ਦੀਆਂ ਵੀਡੀਓ ਨੇ, ਬਿਆਸ ਦਰਿਆ ਦੇ ਕੋਲ ਦੀ ਬਣੀ ਵੀਡੀਓ ਨੇ। ਮੈਂ ਤੁਹਾਨੂੰ ਉਹ ਵੀਡੀਓ ਵੀ ਨਾਲ ਦੇ ਦੂੰਗਾ, ਤੁਸੀਂ ਉਹ ਜ਼ਰੂਰ ਨਾਲ ਲਾ ਲਿਓ, ਜਿੱਥੇ ਉਹ ਅਸ਼ਲੀਲ ਤਰੀਕੇ ਨਾਲ ਨੱਚਦੇ ਆ। ਉਹਨਾਂ ਅ, ਨੇ ਨਾਲ ਉੱਦਾਂ ਦੀਆਂ ਨਚਾਰ ਰੱਖੀਆਂ ਹੁੰਦੀਆਂ ਆ, ਉਹਨਾਂ ਦੇ ਨਾਲ ਉਹ ਗਲਤ ਵਿਵਹਾਰ ਵੀ ਕਰ ਰਹੇ ਹੁੰਦੇ ਆ। ਨਸ਼ਾ ਉਹਨਾਂ ਨੇ ਕੀਤਾ ਹੁੰਦਾ ਆ। ਨਸ਼ਾ ਕਰਕੇ ਤੁਹਾਨੂੰ ਵੀ ਪਤਾ ਹੈ ਕਿ ਰੋਡ ਦੇ ਉੱਤੇ ਟ੍ਰੈਫਿਕ 'ਚ ਜਾਣਾ ਉਹ ਇੱਕ ਅ, ਕਾਨੂੰਨੀ ਵਾਇਲੇਸ਼ਨ ਆ, ਮਗਰ ਉਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਛਿੱਕੇ ਟੰਗ ਕੇ ਇਹ ਸਾਰਾ ਕੁਝ ਕੀਤਾ ਜਾਂਦਾ ਆ। ਔਰ ਕਦੇ ਵੀ ਇਦਾਂ ਦਾ ਕੋਈ ਵੀ ਪ੍ਰੋਗਰਾਮ ਧਾਰਮਿਕ ਰੂਪ ਨਹੀਂ ਬਣ ਸਕਦਾ। ਤੁਸੀਂ ਵੀ ਜਾਣਦੇ ਆ, ਜਦੋਂ ਧਰਮ ਦਾ ਕੰਮ ਹੁੰਦਾ ਤੇ ਬੰਦਾ ਹਰੇਕ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਜਿਹੜਾ ਉਹਨਾਂ ਦੇ ਧਰਮ ਨੂੰ ਲੈ ਕੇ ਇਹ ਦੱਸ ਸਕੇ ਕਿ ਇਹ ਧਰਮ ਜਿਹੜਾ ਹੈ ਉਹ ਕੀ ਦ- ਕੀ ਦਰਸਾਉਣਾ ਚਾਹੁੰਦਾ ਆ। ਮਗਰ ਇਦਾਂ ਦਾ ਕੁਝ ਵੀ ਸਾਹਮਣੇ ਨਹੀਂ ਆਉਂਦਾ। ਪ੍ਰਵਾਸੀ ਇਹਨਾਂ ਦਿਨਾਂ ਦੀ ਆੜ ਦੇ ਵਿੱਚ ਪੂਰੀ ਹੁੱਲੜਬਾਜ਼ੀ ਕਰਦੇ ਆ, ਪੂਰੀ ਗੁੰਡਾਗਰਦੀ ਕਰਦੇ ਆ। ਪ੍ਰਧਾਨ ਸਾਹਿਬ ਕੁਝ ਕਹਿਣਾ ਚਾਹੁੰਦੇ?
ਦੱਸਿਓ ਪ੍ਰਧਾਨ ਜੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਮੈਟਰ ਨੂੰ ਲੈ ਕੇ ਜਿਹੜਾ ਮੈਟਰ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲੀ ਤੇ ਗੱਲ ਆ, ਅਸੀਂ ਖੁਦ ਧਰਮੀ ਆ ਤੇ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਨੂੰ ਬਾਖੂਬੀ ਆਉਂਦਾ। ਉਹਦੇ ਲਈ ਸਾਨੂੰ ਕੋਈ ਪ੍ਰੂਫ ਜਾਂ ਸਬੂਤ ਦੇਣ ਦੀ ਲੋੜ ਨਹੀਂ, ਸਾਡਾ ਪਿੱਠ ਤੇ ਇਤਿਹਾਸ ਖੜਾ। ਜੇ ਕਦੇ ਹਿੰਦੂ ਧਰਮ ਦੇ ਵਿੱਚ ਕਿਸੇ ਨੇ ਆਪ ਦੀ ਸੱਤਾ ਦੀ ਤਾਕਤ ਦੇ ਵਿੱਚ ਕੋਈ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਿੱਖ ਉੱਥੇ ਬੋਲੇ ਆ। ਔਰ ਰੀਸੈਂਟਲੀ ਅਗਰ ਮੁਸਲਮਾਨ ਭਰਾਵਾਂ ਦੇ ਨਾਲ ਧੱਕਾ ਹੁੰਦਾ ਦਿਸਿਆ ਸਾਨੂੰ ਤਾਂ ਆਪਾਂ ਉੱਥੇ ਖੜੇ ਆ ਨਾਲ। ਜੇ ਕਿਸੇ ਹਿੰਦੂ ਨਾਲ ਹੁੰਦਾ ਤਾਂ ਅਸੀਂ ਉੱਥੇ ਖੜੇ ਆ। ਤੇ ਸਿੱਖ ਆਪ ਦੇ ਹੱਕਾਂ ਦੇ ਲਈ ਤਾਂ ਜਦੋਂ ਦੇ ਜੰਮੇ ਉਦੋਂ ਦੇ ਲੜਦੇ ਪਏ ਆ, ਤੇ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਤੇ ਕਦੇ ਵੀ ਨਹੀਂ ਹੋ ਸਕਦੇ। ਪਰ ਹਾਂ, ਇਹ ਜਿਹੜਾ ਧਰਮ ਦਾ ਵਿਸ਼ਾ ਹੁੰਦਾ ਉਹ ਸੀਰੀਅਸ ਹੁੰਦਾ, ਉਹਦੇ ਵਿੱਚ ਗੰਭੀਰਤਾ ਹੁੰਦੀ ਆ। ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਵੀ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ, ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ। ਇਹਦੀ ਕੋਈ ਇੱਕ ਵੀਡੀਓ ਨਹੀਂ ਹੈਗੀ, ਹਜ਼ਾਰਾਂ ਐਵੀਡੈਂਸ ਨੇ। ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ। ਜਦੋਂ ਦਾ ਇਹ ਛੱਠ ਪੂਜਾ ਦਾ ਸਿਸਟਮ ਪਿਛਲੇ ਪੰਜ ਸੱਤ ਸਾਲ ਤੋਂ ਲਗਾਤਾਰ ਜ਼ਿਆਦਾ ਵਧਿਆ ਹੋਇਆ ਆ।
ਕੋਈ ਆਪਣਾ ਧਾਰਮਿਕ ਅਕੀਦਾ ਮਨਾਵੇ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਸੱਟ ਮਾਰੀ ਜਾਵੇ। ਸਾਡਾ ਇਹ ਖਦਸ਼ਾ ਆ ਵੀ ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਧਲਾ ਕਰਨ ਦੇ ਲਈ ਇੱਥੇ ਧੱਕੇ ਨਾਲ ਕਰਵਾਈਆਂ ਜਾਂਦੀਆਂ ਪਈਆਂ ਐ। ਇਹ ਨਹੀਂ ਕਿ ਸੱਜਿਆ ਅੱਜ ਸਰਕਾਰ ਨੂੰ ਅਸੀਂ ਦੱਸਣਾ ਤੇ ਸਰਕਾਰ ਨੂੰ ਨਹੀਂ ਦੀਂਦਾ। ਜਦੋਂ ਸਰਕਾਰਾਂ ਦੇ ਨੁਮਾਇੰਦੇ ਸਟੇਟਮੈਂਟਾਂ ਦਿੰਦੇ ਵੀ ਪੰਜਾਬ 'ਚ ਤੁਰੀ ਜਾਂਦੀ ਕੀੜੀ ਵੀ ਦੀਂਦੀ ਆ, ਤੇ ਇਹਦਾ ਮਤਲਬ ਪਤਾ ਉਹਨਾਂ ਨੂੰ ਸਭ ਹੈ। ਅਸੀਂ ਇੱਥੇ ਸਿਰਫ ਇਸ ਕਰਕੇ ਦੱਸਣ ਆਏ ਆ ਵੀ ਦੀਂਦਾ ਸਾਨੂੰ ਵੀ ਸਭ ਕੁਝ ਹੈ। ਜੇ ਸਰਕਾਰ ਅੱਜ ਸਮੇਂ ਸਿਰ ਰਹਿੰਦੇ ਕੋਈ ਇਹਦੇ ਤੇ ਕੋਈ ਠੋਸ ਕਦਮ ਨਹੀਂ ਚੱਕਦੀ, ਕੋਈ ਢੰਗ ਤਰੀਕਾ ਹਰ ਚੀਜ਼ ਦਾ, ਸਿੱਖ, ਹਿੰਦੂ, ਮੁਸਲਮਾਨ ਸਾਰੇ ਹੀ ਆਪਣੇ ਧਾਰਮਿਕ ਅਕੀਦੇ ਮਨਾਉਂਦੇ ਆ। ਇਹੀ ਸਰਕਾਰਾਂ, ਇਹੀ ਪ੍ਰਸ਼ਾਸਨ ਬਕਾਇਦਾ ਨਾਲ ਤੁਰਦਾ ਆ, ਸਪੇਸ ਦਿੰਦਾ ਆ, ਜਗ੍ਹਾ ਤੈਅ ਹੁੰਦੀ ਆ, ਢੰਗ ਤਰੀਕਾ ਤੈਅ ਹੁੰਦਾ। ਨਗਰ ਕੀਰਤਨ ਨਿਕਲਦੇ ਆ, ਹਫਤਾ ਹਫਤਾ ਮੀਟਿੰਗਾਂ ਚੱਲਦੀਆਂ ਪੁਲਿਸ ਵਾਲਿਆਂ ਦੇ ਨਾਲ। ਹਾਲਾਂਕਿ ਉੱਥੇ ਬੰਦਾ ਹੋਊਗਾ ਵੱਧ ਤੋਂ ਵੱਧ ਦੋ ਸੌ, ਪੰਜ ਸੌ, ਸੱਤ ਸੌ, ਜਿਹੜਾ ਸ਼ਹਿਰਦਾਰੀ ਦਾ ਹੀ ਆ, ਸ਼ਹਿਰ ਦਾ ਹੀ ਰਹਿਣ ਵਾਲਾ, ਜਿਹਨੂੰ ਸਾਰੇ ਜਾਣਦੇ ਇੱਕ ਦੂਜੇ ਨੂੰ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ। ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਾਣ, ਕੋਈ ਸ਼ਰਾਰਤ ਕਰ ਜਾਣ, ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇਬਾਜ਼ੀ ਕਰ ਜਾਣ, ਉਹਨਾਂ ਤੇ ਕੋਈ ਪਰਚਾ ਨਹੀਂ, ਕੋਈ ਗੱਲ ਨਹੀਂ। ਹਰਜਿੰਦਰ ਸਿੰਘ ਹੁਣਾਂ ਨੇ ਹੁਣੇ ਕਿਹਾ ਵੀ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ, ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ, ਕਿੰਨਿਆਂ ਤੇ ਪਰਚਾ ਹੋਇਆ? ਤੇ ਕੀ ਤੁਸੀਂ ਸਾਰੇ ਮੀਡੀਆ ਵਾਲੇ ਇਸ ਗੱਲ ਦੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚੱਕ ਕੇ ਸਣੇ ਟੱਬਰ ਅੰਦਰ ਨਾ ਕੀਤਾ ਹੁੰਦਾ? ਤਾਂ ਇਹਦਾ ਮਤਲਬ ਸਰਕਾਰ ਦੀ ਮਨਸ਼ਾ ਗਲਤ ਆ। ਉਹ ਨਹੀਂ ਚਾਹੁੰਦੇ ਇਹਨਾਂ ਚੀਜ਼ਾਂ ਨੂੰ ਰੋਕ ਲਾਉਣੀ। ਉਹ ਚਾਹੁੰਦੇ ਆ ਵੀ ਜਿਹੜਾ ਕੰਮ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਕਰੇ ਨਾ, ਤੇ ਲੋਕ ਆਪਸ ਵਿੱਚ ਹੱਥੋਂ ਪਾਈ ਹੋਣ ਤੇ ਉਹ ਸਿੱਖਾਂ ਦੇ ਸਿਰ ਕੋਈ ਇਲਜ਼ਾਮ ਮੜਨ ਕਿ ਇਹ ਜੀ ਭਈਆਂ ਨੂੰ ਚੰਗਾ ਮਾੜਾ ਕਹਿੰਦੇ ਆ, ਜਦ ਕਿ ਇਦਾਂ ਦੀ ਗੱਲ ਨਹੀਂ। ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਆ, ਜਿੱਥੇ ਪੂਰੀ ਦੁਨੀਆ ਜਾਣਦੀ ਪਈ ਲੋਕ ਬੜੇ ਸੁਹਿਰਦ ਹੁੰਦੇ ਆ, ਉਹ ਗੰਧਲਾ ਨਾ ਹੋਵੇ, ਉਹਦੇ ਅੰਦਰ ਕੋਈ ਇਦਾਂ ਦੀ ਗੱਲ ਨਾ ਵਾਪਰੇ ਜਿਹੜੀ ਕੋਈ ਅਣਸੁਖਾਣੀ ਹੋਵੇ। ਉਹ ਸਮੇਂ ਰਹਿੰਦੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਚਾਹੀਦਾ।
ਤੁਸੀਂ ਦੱਸ ਰਹੇ ਹੋ ਕਈ ਸਾਲਾਂ ਤੋਂ ਇਸ ਇਦਾਂ ਹੀ ਕਰਦੇ ਆ ਰਹੇ ਆ, ਅਸ਼ਲੀਲ ਗਾਣੇ ਲਾਉਂਦੇ, ਅਸ਼ਲੀਲ ਇਸ਼ਾਰੇ ਕਰਦੇ ਆ। ਇਸ ਸਾਲ ਹੀ ਤੁਸੀਂ ਕਿਉਂ ਕੰਪਲੇਂਟ ਦਿੱਤੀ? ਪਹਿਲਾਂ ਵੀ ਤੁਸੀਂ ਦੇ ਰਹੇ ਸੀ ਨਾਲ ਹੀ, ਸ਼ਾਇਦ ਫਿਰ ਦੁਬਾਰਾ ਨਾ ਹੁੰਦਾ ਇਦਾਂ।
ਪਹਿਲਾਂ ਪਹਿਲਾਂ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪੱਧਰ ਦੇ ਉੱਤੇ ਗੱਲਬਾਤ ਚੱਕਦੇ ਰਹੇ, ਰੱਖਦੇ ਰਹੇ, ਹਮੇਸ਼ਾ ਗੱਲ ਕਰਦੇ ਰਹੇ ਹਾਂ। ਇਸ ਵਾਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਦੇਣ ਜਾ ਰਹੇ ਹਾਂ ਅਸੀਂ। ਇਸ ਤੋਂ ਪਹਿਲਾਂ ਵੀ ਅਸੀਂ ਜਿੰਨੀ ਅਪਰੋਚ, ਕਿਉਂਕਿ ਕੋਈ ਵੀ ਗੱਲ ਯਕਦਮ ਨਹੀਂ ਨਾ ਵੱਧਦੀ। ਕੋਈ ਬਿਮਾਰੀ, ਕੋਈ ਰੋਗ ਜਿਹੜਾ ਹੁੰਦਾ, ਇਹ ਤੁਸੀਂ ਪੈਂਦੀ ਸੱਟੇ ਤੋਂ ਕੈਂਸਰ ਦੀ ਦਵਾਈ ਨਹੀਂ ਨਾ ਖਾਣ ਲੱਗ ਪਓਗੇ। ਜੇ ਪਹਿਲੇ ਦਿਨ ਬੁਖਾਰ ਹੋਇਆ ਤੇ ਬੁਖਾਰ ਦਾ ਇਲਾਜ ਕਰੋਗੇ ਨਾ। ਜਦੋਂ ਇਹਦੀ ਸ਼ੁਰੂਆਤ ਹੋਈ ਤੇ ਉਸ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਸਾਡੇ ਸੰਪਰਕ 'ਚ ਲੋਕ ਸੀ, ਅਸੀਂ ਬਕਾਇਦਾ ਪਹਿਲਾਂ ਉਹਨਾਂ ਨਾਲ ਡਾਇਰੈਕਟ ਡਾਇਲੌਗ ਖੋਲਿਆ ਆ, ਲੋਕਾਂ ਨਾਲ ਡਾਇਰੈਕਟ ਡਾਇਲੌਗ ਖੋਲਿਆ ਆ।
ਅੱਛਾ, ਲੋਕਾਂ ਨਾਲ ਪਹਿਲਾਂ ਗੱਲਬਾਤ
ਇਨਫੈਕਟ ਹੁਣ ਵੀ ਜਿਹੜੇ ਲੋਕ ਸਾਡੇ ਸੰਪਰਕ 'ਚ ਉਹਨਾਂ ਨੂੰ ਵੀ ਕਹਿ ਰਹੇ, ਅਸੀਂ ਸਮਝਾ ਰਹੇ ਹਾਂ ਭਈ ਤੁਸੀਂ ਆਪਣਾ ਜਲੂਸ ਆਪ ਨਾ ਕੱਢੋ, ਇਹ ਜਿਹੜਾ ਧਰਮ ਹੁੰਦਾ ਆ, ਉਹ ਰਿਸਪੈਕਟ ਦਾ ਇੱਕ ਮੁੱਦਾ ਹੁੰਦਾ।
ਪ੍ਰਸ਼ਾਸਨ ਨੂੰ ਹੁਣ ਦੇ ਰਹੇ।
ਤੁਸੀਂ ਉਹਨੂੰ ਇਸ ਕਦਰ ਨਾ ਉਹਦਾ ਰੂਪਰੇਖਾ ਬਣਾਓ ਕਿ ਉਹ ਚ ਡਿਸਰਿਸਪੈਕਟ ਹੋਵੇ ਤੁਹਾਡੀ ਵੀ।
ਅੱਜ ਦੀ ਡੀ ਸਾਹਿਬ ਨੂੰ ਮੰਗ ਪੱਤਰ ਦੇਣਾ ਤੇ ਉਸ ਤੋਂ ਬਾਅਦ ਪਹਿਲੇ ਜਿਹੜਾ ਪਥਰਾਵ ਹੋਇਆ ਸਟੇਸ਼ਨ ਤੇ, ਆਰਪੀਐਫ ਥਾਣਾ ਮੌਜੂਦ ਉੱਥੇ ਸਟੇਸ਼ਨ ਦੇ ਉੱਤੇ ਹੀ ਹੈ, ਉਹਦਾ ਅਪਡੇਟ ਜਾਣੋਗੇ ਤੁਸੀਂ, ਕਿੰਨੇ ਦੇ ਪਰਚਾ ਹੋਇਆ, ਕਿੰਨਾ ਦਾ ਨਹੀਂ ਹੋਇਆ?
ਬਿਲਕੁਲ ਜਾਵਾਂਗੇ ਤਾਂ ਪੁੱਛਾਂਗੇ ਜ਼ਰੂਰ ਉਹਨੂੰ।
ਅੱਛਾ, ਇਹ ਪਹਿਲੀ ਲਿਖਤੀ ਕੰਪਲੇਂਟ ਆ ਤੁਹਾਡੀ ਕਿ ਪਹਿਲਾਂ ਵੀ ਦਿੱਤੀ ਤੁਸੀਂ ਕੋਈ ਇਸ ਖਿਲਾਫ?
ਨਹੀਂ, ਇਹ ਅੱਜ ਪਹਿਲੀ ਹੈ ਜੀ,
ਅੱਜ ਪਹਿਲੀ ਹੈ।
ਅੱਜ ਸਾਡੀ ਪਹਿਲੀ ਆਪਾਂ ਇਹਨੂੰ ਵਾਈਂਡ ਅਪ ਕਰ ਲਈਏ ਕਿਉਂਕਿ ਅੰਡਰ ਟਾਈਮ ਲਿਆ ਹੋਇਆ।
ਇਹ ਪਹਿਲੀ।